ਸਭ ਤੋਂ ਪਹਿਲਾਂ ਮੈਂ ਇੱਥੇ ਧੰਨਵਾਦ ਕਰਨਾ ਚਾਹੁੰਦਾ ਸ਼੍ਰੀ ਰਮਨ ਕੁਮਾਰ ਜੀ ਬਹਿਲ ਜੀ ਦਾ, ਪੰਜਾਬ ਹੈਲਥ ਡਿਪਾਰਟਮੈਂਟ ਦੇ ਚੇਅਰਮੈਨ ਨੇ। ਉਹ ਸਪੈਸ਼ਲ ਅੱਜ ਸਰਪ੍ਰਾਈਜ਼ ਵਿਜ਼ਿਟ ਤੇ ਪਹੁੰਚੇ ਨੇ, ਇਹ ਇਨਸਪੈਕਸ਼ਨ ਲਈ ਪਹੁੰਚੇ ਨੇ ਔਰ ਆਂਦੇ ਸਾਰ ਹੀ ਐਸਐਮਓ ਸਾਹਿਬ ਨੂੰ ਉਸ ਬੰਦੇ ਦਾ ਪਤਾ ਕਰੋ, ਉਸ ਪੇਸ਼ੈਂਟ ਦਾ ਪਤਾ ਕਰੋ ਜਿਹੜਾ ਰੈਫਰ ਹੋਇਆ, is it ਮਤਲਬ ਠੀਕ ਹੈ, ਕਿੱਦਾਂ। ਐਂਡ ਉਹਦੇ ਨਾਲ ਨਾਲ ਹੀ ਪੰਜਾਬ ਸਰਕਾਰ ਨਸ਼ਿਆਂ ਤੇ, ਹੈਲਥ ਤੇ, ਐਜੂਕੇਸ਼ਨ ਤੇ ਬਹੁਤ ਹੀ ਸ਼ੁਰੂ ਤੋਂ ਬਹੁਤ ਸੀਰੀਅਸ ਰਹੀ ਨੇ। ਔਰ ਇਸ ਦੇ ਮੇਨ ਜਿਹੜਾ ਮੋਟਿਵ ਆ, ਉਹ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਵਰਕਿੰਗ ਪ੍ਰੈਜ਼ੀਡੈਂਟ ਪੰਜਾਬ, ਬਹੁਤ ਹੀ ਐਨਰਜੈਟਿਕ ਐਮਐਲਏ ਸਾਹਿਬ ਬਟਾਲੇ ਤੋਂ, ਪੂਰੇ ਪੰਜਾਬ ਲਈ ਬਹੁਤ ਹੀ ਵਰਕ ਕਰ ਰਹੇ ਨੇ। ਔਰ ਇੱਥੇ ਹੈਲਥ ਡਿਪਾਰਟਮੈਂਟ ਦੇ ਵਿੱਚ ਜਿੱਥੇ ਆਪਾਂ ਖੜ੍ਹੇ ਹਾਂ ਸਿਵਲ ਹਸਪੀਟਲ ਬਟਾਲਾ ਦੇ ਵਿੱਚ, ਇੱਥੇ ਹੁਣ ਕਰੰਟਲੀ ਬਹਿਲ ਜੀ ਨੇ ਦੱਸਿਆ 28 ਲੱਖ ਰੁਪਈਆ ਆਇਆ। ਬਟ ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ, ਉਹਦੇ ਵਿੱਚ ਇਹਨਾਂ ਨੇ ਇਹ ਚੀਜ਼ ਕੀਤੀ ਹੈ ਕਿ ਉਹ ਸਿਰਫ ਆਇਆ ਵਾ ਪੇਂਟ ਵਾਸਤੇ, ਬਟ ਇਹਨਾਂ ਨੇ ਇਹ ਜਿਹੜੇ ਪੇਂਟ ਦੇ ਨਾਲ ਨਾਲ ਰੈਨੋਵੇਸ਼ਨ ਦੇ ਕੰਮ ਵੀ ਆ, ਉਹਨਾਂ ਨੂੰ ਵੀ ਉਸ ਅਮਾਉਂਟ ਦੇ ਵਿੱਚ ਐਡਜਸਟ ਕਰੋ, ਸੋ that hospital ਦੀ ਜਿਹੜੀ ਨੁਹਾਰ ਆ ਹੋਰ ਵਧੀਆ ਤਰ੍ਹਾਂ ਜਿਹੜੀ ਆ ਸੋਹਣੀ ਉੱਭਰ ਕੇ
ਸਬ ਡਿਵੀਜ਼ਨ ਹਸਪੀਟਲ ਬਟਾਲਾ ਦੇ ਵਿੱਚ ਆਏ ਆ ਔਰ ਸਭ ਤੋਂ ਪਹਿਲਾਂ ਮੇਰੇ ਨਾਲ ਅੰਮ੍ਰਿਤ ਕਲਸੀ ਜੀ, ਜਿਹੜੇ ਅਮਨ ਸ਼ੇਰ ਸਿੰਘ ਕਲਸੀ ਜੀ ਐਮਐਲਏ ਸਾਹਿਬ ਦੇ ਛੋਟੇ ਬ੍ਰਦਰ ਨੇ। ਮੈਂ ਇੱਕ ਗੱਲ ਅੱਜ ਤੁਹਾਡੇ ਮੀਡੀਆ ਰਾਹੀਂ ਬਟਾਲੇ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਤੁਹਾਡਾ ਹਰਮਨ ਪਿਆਰਾ ਨੁਮਾਇੰਦਾ, ਜਿਹਨੂੰ ਬਟਾਲੇ ਦੇ ਲੋਕ ਅਥਾਹ ਪਿਆਰ ਔਰ ਸਹਿਯੋਗ ਦਿੰਦੇ ਨੇ, ਮੇਰੀ ਮੁਰਾਦ ਅਮਨ ਸ਼ੇਰ ਸਿੰਘ ਕਲਸੀ ਜੀ ਤੋਂ, ਜੋ ਹਮੇਸ਼ਾ ਹਸਪਤਾਲ ਦੇ ਔਰ ਸਮਾਜ ਦੇ ਦੂਸਰੇ ਵਰਗਾਂ ਲਈ ਸੰਵੇਦਨਸ਼ੀਲ ਨੇ। ਔਰ ਮੈਨੂੰ ਰੋਜ਼ ਹੀ ਉਹਨਾਂ ਦਾ ਕੋਈ ਨਾ ਕੋਈ ਮੈਸੇਜ ਲੱਗਦਾ ਕਿ ਸਿਵਲ ਹਸਪੀਟਲ ਨੂੰ ਕਿਸ ਤਰੀਕੇ ਦੇ ਨਾਲ ਇੰਪਰੂਵ ਕਰਨਾ। ਔਰ ਉਸ ਲੜੀ ਦੇ ਵਿੱਚ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਮੈਂ ਆਪ ਆ ਕੇ ਗਰਾਊਂਡ ਲੈਵਲ ਤੇ ਦੇਖਾਂਗਾ ਵੀ ਇਸ ਹਸਪੀਟਲ ਦੀ ਕੀ ਕਮੀਆਂ ਨੇ, ਕੀ ਕੁਝ ਹੋਰ ਹੋਣ ਵਾਲਾ। ਪਰ ਇੱਥੇ ਆ ਕੇ ਚੰਗਾ ਲੱਗਾ ਵੇਖ ਕੇ। ਬਹੁਤ ਸਾਰੇ ਤੁਸੀਂ ਮੀਡੀਆ ਸਾਥੀ ਨਾਲ ਮੇਰੇ ਚੱਲੇ ਹੋ, ਤੁਸੀਂ ਪੇਸ਼ੈਂਟਸ ਨੂੰ ਵੀ ਮਿਲੇ ਹੋ ਔਰ ਤੁਸੀਂ ਦੇਖਿਆ ਕਿ ਹਰ ਇੱਕ ਨੇ ਹੀ ਪੋਜ਼ਿਟਿਵ ਫੀਡਬੈਕ ਜਿਹੜਾ ਇਸ ਹਸਪੀਟਲ ਦਾ ਦਿੱਤਾ। ਮੇਰੇ ਨਾਲ ਡਾਕਟਰ ਰੋਮੀ ਰਾਜਾ ਮਹਾਜਨ ਜੀ, ਐਸਐਮਓ ਡੀਐਮਸੀ, ਔਰ ਸਾਡੇ ਇੱਥੋਂ ਦੇ ਜਿਹੜੇ ਡਾਕਟਰ ਨੇ ਐਸਐਮਓ ਸਾਹਿਬ, ਉਹ ਵੀ ਨਾਲ ਨੇ। ਦਵਾਈਆਂ ਜਿਹੜੀਆਂ ਨੇ ਉਹ ਲਗਾਤਾਰ ਹਸਪੀਟਲ ਦੇ ਅੰਦਰੋਂ ਮਿਲ ਰਹੀਆਂ ਨੇ। ਟੈਸਟ ਜਿਹੜੇ ਨੇ ਉਹ ਫ੍ਰੀ ਨੇ। 250 ਦੇ ਕਰੀਬ ਮੈਡੀਸਨ ਜਿਹੜੀ ਆ ਉਹ ਵੱਖ-ਵੱਖ ਜਿਹੜੀਆਂ ਨੇ ਇੱਥੇ ਮੁਹੱਈਆ ਕਰਾਈ ਜਾ ਰਹੀਆਂ ਨੇ।
ਔਰ ਮੈਂ ਹਜੇ ਹੋਰ ਵੀ ਇਹਨਾਂ ਰਾਊਂਡ ਲੈ ਕੇ ਦੇਖਣਾ, ਜਿਹੜੀ ਕੋਈ ਕਮੀ ਨਜ਼ਰ ਆਊਗੀ, ਅਸੀਂ ਉਹ ਸ਼ੈਰੀ ਜੀ ਦੇ ਧਿਆਨ ਦੇ ਵਿੱਚ ਲਿਆ ਕੇ ਜੇ ਵਧੇਰਾ ਕੋਈ ਫੰਡ ਵੀ ਲੋੜ ਹੋਊਗੀ ਤੇ ਸ਼ੈਰੀ ਕਲਸੀ ਜੀ ਦੀ ਐਫਰਟਸ ਦੇ ਨਾਲ ਲੈ ਕੇ ਆਵਾਂਗੇ, ਕਿਉਂਕਿ ਉਹਨਾਂ ਦੇ ਮਨ ਦੇ ਉੱਪਰ ਸਿਹਤ ਸੇਵਾਵਾਂ ਦਾ ਜਿਹੜਾ ਏਜੰਡਾ ਹੈ, ਉਹ ਬਹੁਤ ਉਹਨਾਂ ਦੇ ਮਨ ਦੇ ਉੱਪਰ ਪ੍ਰਾਇਓਰਿਟੀ ਆ, ਕਿਉਂਕਿ ਜਿੱਥੇ ਉਹ ਬਟਾਲੇ ਦੀ ਨੁਮਾਇੰਦਗੀ ਕਰ ਰਹੇ ਨੇ, ਉੱਥੇ ਉਹ ਪਾਰਟੀ ਦੇ ਵਰਕਿੰਗ ਪ੍ਰਧਾਨ ਹੋਣ ਕਰਕੇ ਪੰਜਾਬ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਉਹਨਾਂ ਦਾ ਇੰਟਰਸਟ ਆ। ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਜਿਹੜਾ ਸਬ ਡਿਵੀਜ਼ਨਲ ਹਸਪੀਟਲ ਬਟਾਲਾ ਹੈ, ਇਹ ਬਹੁਤ ਵਧੀਆ ਇੱਕ ਆਪਣੇ ਆਪ ਦੇ ਵਿੱਚ ਐਗਜ਼ਾਮਪਲ ਬਣ ਕੇ ਸਾਹਮਣੇ ਆਵੇ।
ਕਰਨ ਦਾ ਹੁੰਦਾ ਮਰੀਜ਼ ਦਾ ਕਾਫੀ ਇਹ ਕੰਪਲੇਂਟ ਆਉਂਦੀ।
ਰੈਫਰ ਵੱਲੋਂ ਕਹਿ ਦਿੱਤਾ ਮੈਂ ਆਲਰੇਡੀ, ਆਉਂਦੇ ਇੰਸਟਰਕਸ਼ਨਾਂ ਦੇ ਦਿੱਤੀਆਂ ਨੇ। ਐਸਐਮਓ ਸਾਹਿਬ ਇੱਥੇ ਨੇ, ਡੀਐਮਸੀ ਇੱਥੇ ਨੇ। ਮੈਂ ਉਹਨੂੰ ਕਿਹਾ ਵੀ ਹਾਈ ਮਾਈ ਜਿਹੜਾ ਵਾ ਉਹ ਰੈਫਰ ਨਹੀਂ ਹੋਣਾ ਚਾਹੀਦਾ। ਜਿਹੜਾ ਕੱਲ੍ਹ ਦਾ ਕੇਸ ਰੈਫਰ ਹੋਇਆ, ਉਹਦੀ ਇਨਕੁਆਇਰੀ ਡੀਐਮਸੀ ਨੂੰ ਮੈਂ ਕਿਹਾ ਕਰੋ, ਦੇਖੋ ਕਿ ਉਹ ਜੈਨੂਅਨਲੀ ਰੈਫਰ ਹੋਇਆ। ਜੇ ਨਹੀਂ ਹੋਇਆ ਤੇ ਜੇ ਗਲਤ ਹੋਇਆ ਤਾਂ ਉਹਦੇ ਖਿਲਾਫ ਆਪਾਂ ਐਕਸ਼ਨ ਲਵਾਂਗੇ। ਅਸੀਂ ਕੋਈ ਰੈਫਰ ਵਾਲਾ ਜਿਹੜਾ ਸਿਸਟਮ ਆ, ਉਹਨੂੰ ਦਿਨ ਬ ਦਿਨ ਘਟਾਉਣਾ। ਸਾਡੇ ਡਾਕਟਰ ਜਿਹੜੇ ਇੱਥੇ ਨੇ, ਉਹ ਕੰਪੀਟੈਂਟ ਨੇ, ਸਾਰੇ ਵਧੀਆ ਨੇ। ਸੋ ਕੋਈ ਪ੍ਰਾਈਵੇਟ ਡਾਕਟਰ ਜਿਹੜਾ ਵਾ ਸਾਡੇ ਡਾਕਟਰ ਤੋਂ ਇੰਨਾ ਚੰਗਾ ਨਹੀਂ ਹੈਗਾ। ਸਾਡੇ ਡਾਕਟਰਸ ਵੀ ਬਹੁਤ ਕਾਬਲ ਨੇ। ਸੋ ਜਿਹੜਾ ਰੈਫਰ ਵਾਲਾ ਜਿਹੜਾ ਫਿਨੋਮੀਨਾ, ਉਹਨੂੰ ਅਸੀਂ ਬਿਲਕੁਲ ਘਟਾਵਾਂਗੇ, ਘਟਾ ਕੇ ਇੱਥੇ ਇਲਾਜ ਕੀਤਾ ਜਾਊਗਾ ਸਰ।
ਸਰ, ਇੱਥੇ ਆਪਣੇ ਵੈਂਟੀਲੇਟਰ ਦੀ ਬੜੀ ਕਮੀ ਹੈ, ਜਿਹੜੀ ਕਿ ਪਹਿਲੇ ਵੀ ਇੱਥੇ ਵੈਂਟੀਲੇਟਰ ਮਿਲੇ ਸੀਗੇ, ਲੇਕਿਨ ਉਹ ਕਿਸੇ ਹੋਰ ਸ਼ਹਿਰ ਨੂੰ ਦੇ ਦਿੱਤੇ ਗਏ।
ਕੋਈ ਨਹੀਂ ਸਰ, ਮੈਨੂੰ ਐਸਐਮਓ ਸਾਹਿਬ ਨੇ ਅੱਜ ਹੀ ਧਿਆਨ ਦੇ ਵਿੱਚ ਲਿਆਂਦਾ। ਅਸੀਂ ਇਹ ਜਿਹੜਾ ਵੈਂਟੀਲੇਟਰ ਵਾਲਾ ਵੀ ਪ੍ਰਪੋਜ਼ਲ ਬਣਾ ਕੇ ਇਹਨੂੰ ਪੂਰਾ ਕਰਾਂਗੇ।
ਹਾਂਜੀ।
ਬਾਹਰੋਂ ਲਿਆਉਣੀ ਪੈਂਦੀ ਕਿ ਇੱਥੋਂ ਮਿਲਦੀ ਹੈ?
ਮੈਂ ਚੱਲਿਆ।
ਕੀ ਗੱਲ ਆ? ਇਲਾਜ ਦੇ ਵਿੱਚ ਕਮੀ ਆ, ਕੁਛ ਹੋਰ?
ਸਕੂਲ? ਨਹੀਂ ਨਹੀਂ, ਮੈਂ ਸਕੂਲ ਨਹੀਂ ਜਾਓ ਤੇ
ਬਾਜ਼ਾਰੋਂ ਤਾਂ ਨਹੀਂ ਲਿਆਉਣੀ ਪੈਂਦੀ?
ਵਾਈਡ ਕਰਨੀ ਆ।
ਕੋਈ ਪ੍ਰੋਬਲਮ ਨਹੀਂ ਕੋਈ? ਨਹੀਂ, ਸਹੀ ਦੱਸੋ, ਦਵਾਈ ਮਿਲਦੀ ਹੈ? ਬਾਹਰੋਂ ਤਾਂ ਨਹੀਂ ਲਿਆਉਣੀ ਪੈਂਦੀ? ਜੀ ਨੇ ਬੜੇ ਵਧੀਆ ਤਰੀਕੇ ਨਾਲ ਚਲਾਇਆ ਔਰ 250 ਤਰ੍ਹਾਂ ਦੀਆਂ ਦਵਾਈਆਂ ਉਹਨਾਂ ਨੇ ਇੱਥੇ ਹਸਪੀਟਲ ਦੇ ਵਿੱਚ ਪ੍ਰੋਵਾਈਡ ਕਰਾਈਆਂ। ਸਾਰੀ ਮਿਲਦੀ ਹੈ ਕਸਟਮਰਸ ਵੀ। ਸਰ ਵੇਖੋ, ਸਾਰੀ ਮੈਡੀਸਨ ਵਗੈਰਾ। ਅੱਛਾ, ਐਸਐਮਓ।
ਸਤਿ ਸ਼੍ਰੀ ਅਕਾਲ ਸਰ, ਮੈਂ ਤਾਂ ਖੋਖਰਾਂ ਤੋਂ ਹਾਂ, ਤਰਲੋਕ ਸਿੰਘ ਹੋਣੀ।
ਇਹ ਖੋਖਰਾਂ ਤੋਂ?
ਹਾਂਜੀ, ਜੋਧ ਸਿੰਘ ਹੋਣੀ।
ਜੋਧ ਸਿੰਘ ਹੋਣਾ।
ਤਰਲੋਕ ਸਿੰਘ ਜੀ, ਮੈਂ ਤਰਲੋਕ ਸਿੰਘ ਦੀ ਬੇਟੀ ਹਾਂ, ਦੋਹਤਾ ਉਹਦਾ।
ਅੱਛਾ, ਟੁੱਟ ਭੱਜ ਨੂੰ ਠੀਕ ਕਰਾਓ, ਉਸ ਤੋਂ ਬਾਅਦ ਤੁਸੀਂ ਭੇਜ ਦਿਓ।
ਸਰ, ਥੋੜਾ ਜਿਹਾ।
ਤੁਸੀਂ ਇੱਥੇ ਦਾਖਲ ਹੋ? ਦਾਖਲ ਹੋ? ਅੱਛਾ, ਇਹ ਵੀ ਬਲੱਡ ਹਾਂਜੀ, 149 OPD।
ਮੈਂ ਤੇ ਪਹਿਲਾਂ ਨਾਂ ਨੂੰ ਲਿਖ ਲਿਆ।